ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਜਿਹੜੀ ਇਲੈਕਸ਼ਨ ਹੈ ਚੌਦਾਂ ਦਸੰਬਰ ਨੂੰ ਹੋ ਰਹੀ ਆ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਵੀ ਆਪਣੇ ਕੈਂਡੀਡੇਟ ਖੜੇ ਕੀਤੇ ਗਏ ਆ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਹਲਾ ਵਿਖੇ। ਮਾਹਲਾ ਜੋਨ ਤੋਂ ਰਾਜਕੁਮਾਰ ਰਾਜੂ ਜੀ ਇਲੈਕਸ਼ਨ ਲੜ ਰਹੇ ਆ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਦੇ ਬਲਾਕ ਸੰਮਤੀ ਵਿੱਚ ਕਿੰਨੇ ਪਿੰਡ ਪੈਂਦੇ ਆ ਤੇ ਕਿਸ ਤਰ੍ਹਾਂ ਦਾ ਜਿਹੜਾ ਆ ਇਹਨਾਂ ਦੀ ਕੰਪੇਨਿੰਗ ਚੱਲ ਰਹੀ ਹੈ। ਰਾਜੂ ਜੀ, ਤੁਹਾਡਾ Chetna Channel ਸਵਾਗਤ ਹੈ।
ਹਾਂਜੀ, thank you.
Raju ਜੀ, ਕਿਸ ਤਰ੍ਹਾਂ ਸਾਡੇ ਜਿਹੜੇ ਅਹ, ਮਾਹਲਾ ਜ਼ੋਨ ਹੈ, ਉਹਦੇ ਵਿੱਚ ਕਿੰਨੇ ਪਿੰਡ ਪੈਂਦੇ ਆ?
ਸਾਡੇ ਮਾਹਲਾ ਜੋਨ ਵਿੱਚ ਚਾਰ ਪਿੰਡ ਪੈਂਦੇ ਆ।
ਕਿਹੜੇ ਕਿਹੜੇ?
ਜਿੱਦਾਂ ਮਾਹਲਾ ਹੋ ਗਿਆ ਤੇ ਚੱਕ ਧੋਥੜਾ, ਸੰਗਰੂੰਦੀ ਤੇ ਤੱਖਰ।
ਅੱਛਾ।
ਚਾਰ ਜੋਨ ਪੈਂਦੇ ਆ। ਵਧੀਆ ਹੁੰਗਾਰਾ ਲੋਕਾਂ ਨੂੰ ਮਿਲ ਰਿਹਾ ਬ- ਅਸੀਂ ਵੀ ਜ਼ੋਰ ਪਾ ਰਹੇ ਹਾਂ ਕਿਉਂਕਿ ਅਸੀਂ ਬਲਾਕ ਸੰਮਤੀ ਵਿੱਚ ਬ- ਅਹ ਰਵਾਂਗੇ। ਅਸੀਂ ਇਹ ਜਿਹੜੇ ਸਾਨੂੰ ਹੁਣ ਪਿੰਡ ਦੇ ਤੇ ਇਹਨਾਂ ਦੀ ਵੀ ਡਿਵੈਲਪਮੈਂਟ ਦੇ ਬਾਰੇ ਸੋਚਾਂਗੇ, ਕਿਉਂਕਿ ਮੈਂ ਬੀਏ ਕੀਤੀ ਆ, ਇਕਨੋਮਿਕਸ ਕੀਤੀ ਹੋ ਆ। ਜਿਹੜੇ ਕੰਮ ਜਿੱਦਾਂ ਰੁਕਣ ਨਾ, ਚੱਲਦੇ ਰਹਿਣ ਤਾਂ ਆਪਣੀ ਇਕੋਨੋਮੀ ਠੀਕ ਰਹਿੰਦੀ ਆ। ਤੇ ਇਹ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ। ਜਿੰਨਾ ਕੰਮ ਆਪਾਂ ਰੋਕਾਂਗੇ, ਆਪਣਾ ਉਨਾ ਦੇਸ਼ ਪਿੱਛੇ ਜਾਂਦਾ ਹੈ। ਇਸ ਲਈ ਆਪਾਂ ਵਧੀਆ ਬੰਦੇ ਦੀ ਚੋਣ ਕਰੀਏ। ਮੈਂ ਆਪਣੀ ਨਹੀਂ ਕਹਿੰਦਾ, ਜਿਹੜਾ ਤੁਹਾਨੂੰ ਬਹੁਤ ਵਧੀਆ ਬੰਦਾ ਲੱਗਾ, ਉਹਦੀ ਪੜ੍ਹਿਆ ਲਿਖਿਆ ਚੁਣ, ਜਿਹਨੂੰ ਨੌਲੇਜ ਹੋਵੇ, ਕਿਉਂਕਿ ਆਪਾਂ ਪਿੰਡ ਦੇ ਕੰਮ ਲੋਕਾਂ ਨੂੰ ਉੱਪਰ ਲੈ ਕੇ ਜਾ ਸਕੀਏ। ਆਪਣਾ ਲੜਨ ਦਾ ਮਕਸਦ ਇਹ ਆ, ਵੋਟਾਂ ਇਕੱਠੀਆਂ ਕਰਨ ਦਾ ਮਕਸਦ ਨਹੀਂ। ਆਪਾਂ ਪਾਰਟੀ ਦੇ ਲਈ ਨਾਲ ਜੁੜ ਕੇ ਖੜੇ ਹੋ ਜਾਈਏ, ਪਾਰਟੀ ਦੇ ਨਾਂ ਤੇ ਵੋਟਾਂ ਦੇ, ਪਰ ਕੰਮ ਕਰੀਏ। ਲੋਕਾਂ ਦੇ ਹਰ ਹੱਕ ਲਈ ਆਪਾਂ ਨੂੰ ਲੜਨਾ ਚਾਹੀਦਾ। ਗਰੀਬ ਬੰਦੇ ਦੀ ਵੀ ਆਪਾਂ ਨੂੰ ਜਿੱਥੇ ਕਹੇ ਉੱਥੇ ਤੁਰਨਾ ਚਾਹੀਦਾ। ਜੇ ਵੀ ਕਿਸੇ ਦੀ ਵੀ ਸਮੱਸਿਆ ਆਵੇ, ਆਪਾਂ ਨੂੰ ਕਰਨੀ ਚਾਹੀਦੀ। ਹੁਣ ਕਿਉਂਕਿ ਸਾਡੇ ਕੋਲ ਪਿੰਡ ਦੀ ਸਰਪੰਚੀ ਆ, ਸਾਡੇ ਕੋਲ ਕਈ ਬੰਦੇ ਆਉਂਦੇ ਆ ਤੇ ਅਸੀਂ ਉਹਨਾਂ ਦੇ ਨਾਲ ਜਾਂਦੇ ਆ ਕਿ ਕੋਈ ਵੀ ਬੰਦਾ ਕਹਿ ਦੇਵੇ, ਉਹ ਫੋਨ ਵੀ ਚੱਕਦੇ ਆ। ਬਾਅਦ ਵੇਲੇ ਕੰਮਾਂ ਦੇ ਵਿੱਚ ਗੌਰਮੈਂਟ ਦੇ ਜਿਹੜੇ ਕੰਮ ਹੁੰਦੇ ਆ, ਉਹਨਾਂ ਵਿੱਚ ਡਿਲੇ ਹੋ ਸਕਦਾ, ਕਿਉਂਕਿ ਹੁਣ ਪੰਚਾਇਤ ਦੇ ਕੰਮਾਂ ਵਿੱਚ ਹੁੰਦੇ ਕਈ ਐਸਟੀਮੇਟ ਬਣਾਉਣੇ ਹੁੰਦੇ ਆ, ਮਤਾ ਪਾਉਣਾ ਹੁੰਦਾ ਆ, ਤੇ ਇਹਨਾਂ ਲੋਕ ਨਾਰਾਜ਼ਗੀ ਨਾ ਕਰਨ। ਜੇ ਨਾਰਾਜ਼ਗੀ ਹੈ ਵੀ ਤਾਂ ਆਪਾਂ ਉਹ ਦੂਰ ਕਰਾਂਗੇ। ਆਪਾਂ ਤੁਹਾਡੀ ਸੇਵਾ ਵਿੱਚ ਹਰ ਹਰ ਸਮੇਂ ਹਾਜ਼ਰ ਹਾਂ।
ਕਿਸ ਤਰ੍ਹਾਂ ਦੀ ਕੰਪੇਨਿੰਗ ਚੱਲ ਰਹੀ ਆ, ਕਿਸ ਤਰ੍ਹਾਂ ਦਾ ਅਹ, ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ?
ਲੋਕਾਂ ਵੱਲੋਂ ਹੁੰਗਾਰਾ ਵਧੀਆ ਮਿਲਿਆ। ਕੁਛ ਕੁ ਜਿੱਦਾਂ ਬੰਦਿਆਂ ਦੀ ਥੋੜੀ ਮਿਸ ਅੰਡਰਸਟੈਂਡਿੰਗ ਹੋ ਗਈ ਸੀਗੀ ਤੇ ਪਰ ਚਲੋ ਉਹ ਵੀ ਠੀਕ ਹੈ, ਉਹ ਵੀ ਆਪਾਂ ਦੂਰ ਕਰਾਂਗੇ। ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ। ਜਿਹੜੇ ਕੰਮ ਰੁਕੇ ਤੇ ਉਹ ਵੀ ਆਪਾਂ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿ
ਤੁਸੀਂ ਕਿਹੜੇ ਕਿਹੜੇ ਇਸ਼ੂ ਨੂੰ ਲੈ ਕੇ ਜਿਹੜੀ ਇਲੈਕਸ਼ਨ ਲੜ ਰਹੇ ਹੋ?
ਇਸ਼ੂ ਆਪਣਾ ਇਹੀ ਆ, ਚਲੋ ਵ- ਵਧੀਆ ਸਰਕਾਰ ਬਣੇ, ਲੋਕਾਂ ਦੀ ਤਰੱਕੀ ਹੋਵੇ। ਆਪਾਂ ਤਾਂ ਇਸ ਇਸ਼ੂ ਨੂੰ ਲੈ ਕੇ ਪਿੰਡ ਦੀ ਡਿਵੈਲਪਮੈਂਟ ਹੋਵੇ, ਜਿਹੜੇ ਚਾਰ ਪਿੰਡ ਆ ਉਹਨਾਂ ਦੀ ਵੀ ਤਰੱਕੀ ਹੋਵੇ ਜੇ ਸਾਨੂੰ ਸੌਂਪਿਓ ਆ। ਬਾਕੀ ਐਜੂਕੇਸ਼ਨ ਵਧੀਆ ਹੋਵੇ, ਜਿੱਦਾਂ ਆਪਣੇ ਡਿਸਪੈਂਸਰੀਆਂ ਵਿੱਚ ਦਵਾਈਆਂ ਫ੍ਰੀ ਮਿਲਣ, ਜਿਹੜੇ ਆਵਾਜਾਈ ਦੇ ਸਾਧਨ ਹੋਣ, ਜਿੱਦਾਂ ਪਿੰਡਾਂ ਦਾ ਜਿੱਦਾਂ ਲਿੰਕ ਆ ਸਾਡੇ ਕੋਲ ਵਧੀਆ ਜੁੜ ਜਵੇ, ਜਿੱਥੇ ਕੋਈ ਕਮੀਆਂ ਵੇਟ ਵੇਟ ਦੀ, ਜਿੰਮ ਦੀ, ਜਿੱਦਾਂ ਕਸਰਤ ਹੋਵੇ, ਜਿੱਦਾਂ ਆਪਾਂ ਘਰ ਬੈਠੇ ਕੋਈ ਚੀਜ਼ਾਂ ਖਾਂਦੇ ਕਈਆਂ ਨੂੰ ਨਹੀਂ ਪਚਦੀ, ਉਹਨਾਂ ਲਈ ਵੀ ਜਿੱਦਾਂ ਜਿੰਮ ਵਗੈਰਾ ਪਿੰਡਾਂ ਵਿੱਚ ਹੋਣੇ ਚਾਹੀਦੇ ਆ। ਤੇ ਬਾਕੀ ਐਂਬੂਲੈਂਸ ਦਾ ਵੀ ਅਰੇਂਜਮੈਂਟ ਹੋਣਾ ਚਾਹੀਦਾ, ਜੋ ਕੋਈ ਅ, ਮਰੀਜ਼ ਵਗੈਰਾ ਬਿਮਾਰ ਹੋਵੇ, ਉਹਨੂੰ ਫਟਾਫਟ ਆਪਾਂ ਹਸਪਤਾਲ ਭੇਜ ਸਕੀਏ।
ਤੇ ਕਾਂਗਰਸ ਪਾਰਟੀ ਵੱਲੋਂ ਤੁਸੀਂ ਕੈਂਡੀਡੇਟ ਹੈਗੇ ਆ, ਤੇ ਕਾਂਗਰਸ ਪਾਰਟੀ ਜਿਹੜੇ ਆਗੂ ਹੈਗੇ ਆ, ਜਿਹੜੇ ਲੀਡਰ ਹੈਗੇ ਆ, ਉਹ ਕਿੱਦਾਂ ਤੁਹਾਡੀ ਪੂਰਾ ਸਾਥ ਦੇ ਰਹੇ ਇਲੈਕਸ਼ਨ 'ਚ?
ਹਾਂਜੀ ਜੀ। ਹੂੰ ਹਾਂਜੀ, ਆਗੂ ਆਪਣੇ ਪੂਰਾ ਸਾਥ ਦੇ ਰਹੇ, ਕਾਂਗਰਸ ਆਪਣੇ ਪਾਰਟੀ ਨਾਲ ਆ ਤੇ ਵਧੀਆ ਪਾਰਟੀ ਹੈ।
ਹੂੰ
ਜਿੱਦਾਂ ਹੁਣ ਪਹਿਲਾਂ ਮਨਮੋਹਨ ਸਿੰਘ ਵੀ ਸੀਗੇ, ਉਹ ਵੀ ਵਧੀਆ ਪ੍ਰਧਾਨ ਮੰਤਰੀ ਸੀਗੇ।
ਹੂੰ
ਉਹਨੇ ਕਾਫੀ, ਜਿੱਦਾਂ ਹੁਣ ਮਨਰੇਗਾ ਉਹਨੇ ਸ਼ੁਰੂ ਕੀਤਾ ਸੀਗਾ, ਮਨਰੇਗਾ ਸੌ ਦਿਨ ਗਾਰੰਟੀ ਰੁਜ਼ਗਾਰ, ਕਿਉਂਕਿ ਇਕੋਨਮੀ ਅਰਥ ਸ਼ਾਸਤਰੀ ਸੀਗੇ, ਇਕਨੋਮਿਕਸ ਆਰਥਿਕ ਸਥਿਤੀ ਦਾ ਉਹਨੂੰ ਪਤਾ ਸੀਗਾ ਕਿੱਦਾਂ ਲੋਕਾਂ ਨੂੰ ਰੁਜ਼ਗਾਰ ਦੇਣੇ ਆ, ਗਰੀਬ ਲੋਕ ਆਪਣਾ ਗੁਜ਼ਾਰਾ ਕਰ ਸਕੇ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹਨੇ ਕਾਂਗਰਸ ਪਾਰਟੀ ਨੇ ਜਿੱਦਾਂ ਤੇਰਾਂ ਆਪਣੇ ਨਹੀਂ ਇਹ ਏਅਰਪੋਰਟ ਬਣੇ ਆ, ਉਹ ਵੀ ਡਾਕਟਰ ਮਨਮੋਹਨ ਸਿੰਘ ਦੀ ਅਖਵਾ ਮੁੱਖ ਪ੍ਰਧਾਨ ਮੰਤਰੀ ਸੀਗਾ ਉਦੋਂ ਮੈਂ ਪੜ੍ਹਿਆ ਸੀਗਾ, ਜਾਣੀ ਕਿ ਤੇਰਾਂ ਬੱਸ ਸਟੈਂਡ, ਉਹਨੀ ਬੱਸ ਸਟੈਂਡ ਨਹੀਂ ਸੱਚ ਏਅਰਪੋਰਟ ਸੌਰੀ, ਉਹ ਜਿੱਦਾਂ ਬਣਾਏ ਸੀਗੇ।
ਹੂੰ
ਤੇ ਉਹ ਅੱਜ ਆਪਾਂ ਨੂੰ ਗੌਰਮੈਂਟ ਨੂੰ ਵੀਹਾਂ ਸਾਲਾਂ ਬਾਅਦ ਫਾਇਦਾ ਹੋ ਰਿਹਾ। ਉਹਦੇ ਨਾਲ ਇਹ ਫਾਇਦਾ ਆਪਣੀ ਇਕੋਨਮੀ ਗਰੋ ਕਰਦੀ ਆ, ਕਿਉਂਕਿ ਆਪਾਂ ਨੂੰ ਯਾਤਰੀ ਜਾਣਗੇ, ਆਪਣੇ ਕੋਲ ਪੈਸਾ ਆਊਗਾ, ਆਪਾਂ ਗੌਰਮੈਂਟ ਦੇ ਲਾਵਾਂਗੇ। ਜਿਹੜੀ ਇਕਨੋਮਿਕਸ ਦੇ ਵਿੱਚ ਇਹ ਆ ਸਰਕੂਲਰ ਫਲੋ ਆਫ ਇਨਕਮ, ਮੇਰਾ ਪੈਸਾ ਘੁੰਮ ਕੇ ਫਿਰ ਉਹਦੇ ਕੋਲ ਜਾਂਦਾ।
ਹੂੰ
ਉਸ ਚੀਜ਼ ਜੇ ਆਪਣੇ ਕੋਲ ਆਈ ਜਾਵੇ ਤਾਂ ਵਧੀਆ ਤਰੀਕੇ ਨਾਲ ਕਰ ਸਕਦੇ।
ਤੇ ਜਿਹੜੇ ਐਮਐਲਏ ਵਿਕਰਮ ਚੌਧਰੀ ਆ ਕਾਂਗਰਸ ਕਾਂਗਰਸ ਪਾਰਟੀ ਦੇ, ਉਹਨਾਂ ਨੇ ਵੀ ਕੋਈ ਮੀਟਿੰਗ ਲਈ ਇੱਥੇ?
ਹਾਂਜੀ ਹਾਂਜੀ। ਨਹੀਂ, ਉਹਦੀ ਮੀਟਿੰਗ ਨਹੀਂ ਲਈ ਹੁੰਦਾ, ਚਲੋ ਨਾਲ ਹੀ ਆ ਪਾਰਟੀ ਦਾ ਚਲੋ ਇਸ਼ੂ ਆ, ਆਪਾਂ ਇਹਦੇ ਬਾਰੇ ਕੁਛ ਨਹੀਂ ਕਹਿਣਾ, ਕਿਉਂਕਿ ਆਪਾਂ ਤਾਂ ਪਾਰਟੀ ਨੂੰ ਚੱਕਣਾ ਆ, ਜਾਣੀ ਕਿ ਪਾਰਟੀ ਦੇ ਚੱਕ ਕੇ ਲੋਕਾਂ ਦਾ ਵੀ ਭਲਾ ਕਰਨਾ ਆ।
ਹੂੰ ਹੂੰ ਹੂੰ
ਜੇ ਪਾਰਟੀ ਵਧੀਆ ਸਟਰੋਂਗ ਬਣੇ, ਕਾਂਗਰਸ ਕਮਜ਼ੋਰ ਨਾ ਹੋਵੇ ਪਾਰਟੀ।
ਜਿਸ ਤਰ੍ਹਾਂ ਚੰਨੀ ਸਾਹਿਬ ਵੀ ਕੱਲ੍ਹ ਨੂੰ ਇਹ ਮੀਟਿੰਗ ਇੱਥੇ ਬਲਾਕ 'ਚ ਲੈਣ ਆ ਰਹੇ ਆ, ਫਿਲੌਰ ਹਲਕੇ ਦੀਆਂ ਦੋ ਮੀਟਿੰਗਾਂ ਉਹਨੇ ਰੱਖੀਆਂ ਹੋਈਆਂ,
ਹਾਂਜੀ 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 ਹਾਂਜੀ।
ਕਿਸ ਤਰ੍ਹਾਂ ਲੱਗਾ ਉਹਦਾ, ਕਿੰਨਾ ਕੁ ਅਸਰ ਤੁਸੀਂ ਮੰਨਦੇ?
ਉਹਨਾਂ ਦਾ ਕਾਫੀ ਅਸਰ ਆ, ਪਹਿਲਾਂ ਵੀ ਕਾਫੀ ਵੋਟਾਂ ਦੇ ਜਿੱਤੇ, ਉੱਨੀ ਹਜ਼ਾਰ ਦੇ ਲਗਭਗ ਜਿੱਤੇ ਆ, ਤੇ ਹੁਣ ਵੀ ਚਲੋ ਵਧੀਆ ਆ।
ਹੂੰ ਹੂੰ
ਤੇ ਇਹ ਪਾਰਟੀ ਨੂੰ ਉੱਪਰ ਚੁੱਕਣਾ ਚਾਹੀਦਾ, ਜਾਣੀ ਕਿ ਆਪਾਂ ਆਪਸ ਵਿੱਚ ਹੀ ਮਤਭੇਦ ਭੁਲਾ ਕੇ, ਜਾਣੀ ਕਿ ਆਪਾਂ ਨੂੰ ਕੁਰਸੀ ਦਾ ਲਾਲਚ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ।
ਹੂੰ ਹੂੰ
ਜੇ ਆਪਾਂ ਇਹ ਵੋਟਾਂ ਦੀ ਖਾਤਰ ਲੜ ਉਹ ਕੰਮ ਹੋਈ ਜਾਊਗਾ ਤਾਂ ਫਿਰ ਆਪਾਂ ਲੋਕਾਂ ਦੇ ਬਾਰੇ ਨਹੀਂ ਸੋਚ ਸਕਦੇ। ਆਪਣੇ ਦਿਮਾਗ ਦੀ ਡਿਵੈਲਪਮੈਂਟ ਉਹਦੇ ਮੇਰੇ ਨੂੰ ਮੈਂ ਬਣ ਜਾਊ, ਉਹ ਬਣ ਜਾਊ, ਇਹ ਚੀਜ਼ਾਂ ਨਹੀਂ ਸੋਚ ਸੋਚਣੀਆਂ ਚਾਹੀਦੀਆਂ, ਆਪਾਂ ਨੂੰ ਡਿਵੈਲਪਮੈਂਟ ਚਾਹੀਦੀ ਹੈ।
ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਆਪਣੇ ਜਿਹੜੇ ਇਹ ਵੋਟਰ ਹੈਗੇ ਆ ਬਲਾਕ ਸੰਮਤੀ ਦੇ ਤੁਹਾਡੇ ਪਿੰਡਾਂ ਦੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ, ਉਹਨਾਂ ਨੂੰ ਅਪੀਲ ਕਰਾਂਗੇ ਤੇ ਆਪਾਂ ਹੁਣ ਕਾਂਗਰਸ ਦੇ ਉਮੀਦਵਾਰ ਹਾਂ, ਮੇਰਾ ਚੋਣ ਨਿਸ਼ਾਨ ਪੰਜਾ ਆ, ਤੇ ਤੁਸੀਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਆਪਾਂ ਪਾਰਟੀਆਂ ਨੂੰ ਕਹਿ ਕੇ ਤੁਹਾਡਾ ਜੋ ਵੀ ਬਣਦਾ ਹੋਊਗਾ ਉਹ ਆਪਾਂ ਨੂੰ ਤੁਹਾਨੂੰ ਦਵਾਵਾਂਗੇ। ਬਾਕੀ ਤੁਹਾਡੇ ਪਿੰਡਾਂ ਦਾ ਸਾਰਿਆਂ ਦਾ ਖਿਆਲ ਰੱਖਾਂਗੇ ਜਿਹੜੇ ਆਪਣੇ ਬਲਾਕ ਸੰਮਤੀ ਦੇ ਅੰਡਰ ਆਉਂਦੇ ਆ। ਤੇ ਹੋਰ ਕੋਈ ਵੀ ਕਿਸੇ ਦੀ ਸਮੱਸਿਆ ਮੇਰੇ ਲਾਇਕ ਹੋਵੇ ਤਾਂ ਆ ਸਕਦਾ ਬੰਦਾ ਬਲਾ ਐਜ਼ ਏ ਬੀਇੰਗ ਬਲਾਕ ਸੰਮਤੀ।
ਇਹਦਾ ਮੇਰੇ ਨਾਲ ਰਾਜਕੁਮਾਰ ਰਾਜੂ ਜੀ, ਇਹ ਜੋ ਕਿ ਇਸ ਪਿੰਡ ਦੇ ਮਾਹਲਾਂ ਪਿੰਡ ਦੇ ਸਰਪੰਚ ਵੀ ਆ ਮੌਜੂਦਾ ਤੇ ਬਲਾਕ ਸੰਮਤੀ ਦੀ ਵੀ ਕਾਂਗਰਸ ਵੱਲੋਂ ਇਲੈਕਸ਼ਨ ਲੜ ਰਹੇ ਆ, ਤੇ ਇਹਨਾਂ ਦਾ ਕਹਿਣਾ ਕਿ ਇਹਨਾਂ ਨੂੰ ਕਾਫੀ ਜਿਹੜਾ ਹੁੰਗਾਰਾ ਆ ਇਹ ਬਲਾਕ ਸੰਮਤੀ ਦੇ ਪਿੰਡਾਂ ਵਿੱਚੋਂ ਮਿਲ ਰਿਹਾ ਆ। Chetna Channel ਲਈ ਪ੍ਰਦੀਪ ਰਾਜਾ।